ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ simranjeet kaur Gill ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ Uppal farm ਵਾਲੀ ਜਿਹੜੀ ਉਹ ਲੜਕੀ ਸੀਗੀ, ਉਹਦੇ ਕੇਸ ਨਾਲ ਰਿਲੇਟਡ। ਸੁਣਨ ਦੇ ਵਿੱਚ ਆਇਆ ਕਿ ਇਹ ਕਨਫਰਮ ਹੋ ਗਿਆ ਕਿ ਦੋਨੋਂ ਪਰਿਵਾਰਾਂ ਨੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲਿਆ ਤੇ ਕੁੜੀ ਕਹਿੰਦੀ ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ। ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ, ਪੰਜਾਬ ਦਾ ਹਰ ਉਹ ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ, ਬੱਚੀ ਦੇ ਨਾਲ ਗਲਤ ਹੋ ਗਿਆ, ਸਾਨੂੰ ਸਟੈਂਡ ਲੈਣਾ ਚਾਹੀਦਾ। ਤੁਸੀਂ ਕੰਪਰੋਮਾਈਜ਼ ਕਰਨ ਲੱਗੇ ਇੱਕ ਵਾਰ ਇਹ ਨਹੀਂ ਸੋਚਿਆ ਹੈਗਾ ਕਿ ਜੇਕਰ ਤੁਹਾਡੇ ਪਰਿਵਾਰਾਂ ਦਾ ਮਸਲਾ ਸੀ, ਤੁਸੀਂ ਇਕੱਲੇ ਪਰਿਵਾਰ ਪਹਿਲਾਂ ਹੀ ਬੈਠ ਕੇ ਸੌਰਟ ਆਊਟ ਕਰ ਲੈਂਦੇ। ਉਹਦੇ ਵਿੱਚ ਸਾਰਾ ਮੀਡੀਆ ਦਾ ਐਡਾ ਉਹ ਮਾਹੌਲ ਗਰਮਾਉਣ ਦੀ ਕੀ ਲੋੜ ਸੀਗੀ? ਉਹਨੂੰ ਸੋਸ਼ਲ ਮੀਡੀਆ ਤੇ ਲਿਜਾਣ ਦੀ ਕੀ ਲੋੜ ਸੀਗੀ ਐਡੀ? ਤਾਂ ਤੁਸੀਂ ਕਾਨੂੰਨੀ ਤਰੀਕੇ ਨਾਲ ਉਸ ਚੀਜ਼ ਨੂੰ ਮਤਲਬ ਇਕੱਲਾ ਚਲਾਉਂਦੇ ਜਿਹੜੇ ਤਰੀਕੇ ਨਾਲ ਚੱਲ ਰਿਹਾ ਸੀਗਾ। ਤੇ ਸਾਡਾ ਸਾਰਿਆਂ ਦਾ ਸੋਸ਼ਲ ਮੀਡੀਆ ਦਾ ਐਡਾ ਸਪੋਰਟ ਲੈਣ ਦੀ, ਇਲੈਕਟ੍ਰੋਨਿਕ ਮੀਡੀਆ ਆਪਣੇ ਹੱਕ ਦੇ ਵਿੱਚ ਐਡੀ ਜਿਹੜੀ ਮਸ਼ੀਨਰੀ ਆ ਸਟੇਟ ਦੀ, ਉਹਨੂੰ ਯੂਜ਼ ਕਰਨ ਦੀ ਕੀ ਲੋੜ ਪਈ ਸੀਗੀ? ਮਤਲਬ ਸਿਰਫ ਇੱਕ FIR ਕਰਾਉਣ ਤੱਕ ਸੀਗਾ ਕਿ FIR ਹੋ ਗਈ, ਉਦੋਂ ਬਾਅਦ ਵਿੱਚ ਫੈਮਿਲੀ ਦੂਜੀ ਆ ਕੇ ਕੰਪਰੋਮਾਈਜ਼ ਕਰ ਲੂਗੀ। ਮੈਂ ਨਹੀਂ ਕਹਿੰਦੀ ਹੈਗੀ ਕਿ ਤੁਹਾਡਾ ਕੋਈ ਪੈਸੇ ਨੂੰ ਲੈ ਕੇ ਕੰਪਰੋਮਾਈਜ਼ ਹੋ ਗਿਆ ਹੋਊਗਾ ਜਾਂ ਵਟਐਵਰ ਜਿਹੜੀ ਵੀ ਚੀਜ਼ ਆ। ਦੇਖੋ, ਜਦੋਂ ਵੀ ਕੋਈ ਪਰਿਵਾਰਕ ਮਸਲੇ ਹੁੰਦੇ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਉਦੋਂ ਹੱਲ ਹਮੇਸ਼ਾ ਕੰਪਰੋਮਾਈਜ਼ ਨਾਲ ਹੀ ਨਿਕਲਦਾ ਆ। There is no doubt matrimonial dispute ਹੁੰਦੇ, ਪਰ ਫਿਰ ਉਹਨਾਂ ਦੇ ਵਿੱਚ ਤੁਸੀਂ ਮੀਡੀਆ ਦੀ ਜਾਂ ਸਾਡੇ ਵਰਗੇ ਲੋਕਾਂ ਦੀ ਸਪੋਰਟ ਨਾ ਨਾ ਲਓ। ਸਾਡੇ ਵਰਗੇ ਲੋਕ ਤੁਹਾਡੇ ਹੱਕ ਦੇ ਵਿੱਚ ਆ ਕੇ ਡਟ ਡਟ ਕੇ ਬੋਲ ਰਹੇ ਆ। ਕਿਸੇ ਦੀ ਵੀਡੀਓ ਲੀਕ ਕਰਨੀ ਇਹ ਕੋਈ ਛੋਟਾ ਜਿਹਾ ਕ੍ਰਾਈਮ ਨਹੀਂ ਹੈਗਾ। ਦੇਖੋ, ਤੁਹਾਡੇ ਨਾਲ ਪਰਸਨਲ ਤੁਹਾਡਾ ਦੋਨਾਂ ਦਾ ਜੋ ਰਿਲੇਸ਼ਨ ਸੀ, ਜੋ ਕੁਝ ਵੀ ਹੋਇਆ, ਅਸੀਂ ਉਹਦੇ ਤੇ ਕਮੈਂਟ ਨਹੀਂ ਕਰਦੇ ਹੈਗੇ, ਪਰ ਕਿਸੇ ਦੀ ਵੀਡੀਓ ਵਾਇਰਲ ਕਰਕੇ ਉਦੋਂ ਬਾਅਦ ਵਿੱਚ ਚਾਹੇ ਉਹ ਤੁਹਾਡੀ ਵੀਡੀਓ ਵਾਇਰਲ ਹੋਈ ਆ, ਕਿਹਨੇ ਵਾਇਰਲ ਕੀਤੀ ਆ, ਘੱਟੋ ਘੱਟ ਉਸ ਚੀਜ਼ ਦਾ ਪਤਾ ਤਾਂ ਹੋਵੇ, ਕੱਲ੍ਹ ਨੂੰ ਹੋਰਾਂ ਦੀ ਜ਼ਿੰਦਗੀ ਜਿਹੜੀ ਆ ਬਰਬਾਦ ਹੋਣ ਤੋਂ ਬਚ ਸਕੇ। ਠੀਕ ਹੈ, ਤੇ ਤੁਸੀਂ ਮਤਲਬ ਸਾਡੇ ਵਰਗਿਆਂ ਦਾ ਇੱਕ ਮਸ਼ੀਨਰੀ ਦਾ, ਮੀਡੀਆ ਦਾ, ਸਭ ਦਾ ਮਖੌਲ ਬਣਾ ਕੇ ਰੱਖ ਦਿੱਤਾ। ਅਸੀਂ ਪਾਗਲ ਸੀਗੇ ਜਿਹੜੇ ਤੁਹਾਡੇ ਨਾਲ ਆ ਕੇ ਡਟੇ ਤੇ ਤੁਹਾਡੇ ਨਾਲ ਆ ਕੇ ਖੜੇ। ਤੇ ਹੁਣ ਦੋਨੋਂ ਪਰਿਵਾਰ ਇਕੱਠੇ ਬੈਠ ਕੇ ਬੋਲ ਰਹੇ ਆ, ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਮਤਲਬ ਤੁਸੀਂ ਕੁਝ ਵੀ ਨਾ ਬੋਲਿਓ ਜੀ, ਤੁਸੀਂ ਵੀਡੀਓਜ਼ ਡਿਲੀਟ ਕਰ ਦਿਓ, ਤੁਸੀਂ ਸਾਡੇ ਹੱਕ 'ਚ ਜੋ ਬੋਲੇ ਹੋ ਉਹ ਡਿਲੀਟ ਕਰ ਦਿਓ ਜਾਂ ਵਟਐਵਰ। ਅਸੀਂ ਕਿਵੇਂ ਡਿਲੀਟ ਕਰ ਦਈਏ ਬਈ? ਅਸੀਂ ਪਾਗਲ ਸੀਗੇ? ਅਸੀਂ ਦੇਖਿਆ ਤੁਹਾਡੇ ਨਾਲ ਇੱਕ ਕੁੜੀ ਨਾਲ ਗਲਤ ਹੋਇਆ, ਕੱਲ੍ਹ ਹੋਰ ਕੁੜੀਆਂ ਨੂੰ ਵਿਚਾਰੀਆਂ ਨੂੰ ਕੀ, ਜਿਹੜੀਆਂ ਦੇ ਹੱਕ ਦੇ ਵਿੱਚ ਕੋਈ ਖੜਦਾ ਨਹੀਂਗਾ, ਜਿਹੜੀਆਂ ਕੁੜੀਆਂ ਦੇ ਨਾਲ ਲਿਟਰਲੀ ਗਲਤ ਹੁੰਦਾ, ਜਿਹੜੀਆਂ ਲਿਟਰਲੀ ਅਨਹਰਡ ਵਿਕਟਮਸ ਹੁੰਦੀਆਂ ਨੇ, ਜੋ ਕੁੜੀਆਂ ਦੇ ਨਾਲ ਕੋਈ ਇੱਕ ਗਰੀਬ ਮਾਤੜ ਕੁੜੀ ਦੇ ਨਾਲ ਕੱਲ੍ਹ ਨੂੰ ਤਾਂ ਜਿਹੜੀ ਇੱਕ, ਮੈਂ ਇਹੀ ਗੱਲ ਕਹੂੰਗੀ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਬੋਲ ਰਹੀ ਹਾਂ। ਕੱਲ੍ਹ ਨੂੰ ਕੋਈ ਅਮੀਰ ਜ਼ਾਦਾ ਕਿਸੇ ਇੱਕ ਗਰੀਬ ਘਰ ਦੀ ਕੁੜੀ ਨੂੰ ਗੱਲਾਂ ਦੇ ਵਿੱਚ ਫਸਾ ਕੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੰਦਾ ਆ, ਉਹਨੂੰ ਤਾਂ ਡਰ ਨਹੀਂ ਰਹਿਣਾ ਹੈਗਾ ਕਿ ਕੱਲ੍ਹ ਨੂੰ ਕੁਝ ਨਹੀਂ ਹੁੰਦਾ, ਮੈਂ ਪੈਸੇ ਸਿੱਟੂੰਗਾ ਤੇ ਕੰਪਰੋਮਾਈਜ਼ ਹੋਊਗਾ। ਮੈਨੂੰ ਨਹੀਂ ਪਤਾ ਤੁਹਾਡਾ ਕੰਪਰੋਮਾਈਜ਼ ਕਿਵੇਂ ਹੋਇਆ। ਤੇ ਜੇ ਤੁਹਾਡੀ ਆਪਸ ਦੇ ਵਿੱਚ ਰਿਜ਼ੋਲਵ ਹੋ ਹੀ ਸਕਦੀ ਸੀਗੀ, ਤੁਹਾਨੂੰ ਇਸ ਚੀਜ਼ ਨੂੰ ਮੀਡੀਆ ਦੇ ਵਿੱਚ ਲਿਆਉਣ ਦੀ ਕੀ ਲੋੜ ਸੀ? ਤੁਸੀਂ ਪਹਿਲਾਂ ਹੀ ਉਹਨੂੰ ਉਸ ਤਰੀਕੇ ਨਾਲ ਰਿਜ਼ੋਲਵ ਕਰਦੇ। ਕੱਲ੍ਹ ਨੂੰ ਕਿਸੇ ਨੇ ਕਿਸੇ ਦੇ ਨਾਲ ਲਿਟਰਲੀ ਸੱਚੀ ਮੁੱਚੀ ਨਜਾਇਜ਼ ਹੁੰਦੀ ਹੋਊਗੀ ਨਾ, ਉਹਦੇ ਵੀ ਹੱਕ ਦੇ ਵਿੱਚ ਨਹੀਂ ਖੜਨਾ। ਜਿਹੜੇ ਲੋਕਾਂ ਨੇ ਤੁਹਾਡੇ ਲਈ ਡਟ ਕੇ ਸਾਥ ਦਿੱਤਾ, ਵਿਕਰਮ ਨੇ ਦਿੱਤਾ, ਆਪਣੇ ਮਿੱਟੀ ਤੋਂ ਕੁੰਵਰ ਹੈਗੇ ਆ ਬਾਈ, ਉਹਨਾਂ ਨੇ ਸਾਥ ਦਿੱਤਾ, ਵਿਮਨ ਕਮਿਸ਼ਨ ਨੇ ਤੁਹਾਡਾ ਸਾਥ ਦਿੱਤਾ, ਉਹ ਕੱਲ੍ਹ ਨੂੰ ਕੀ ਕਰਨਗੇ? ਵੀ ਤੁਸੀਂ ਸੋਲਵ, ਬਸ ਤੁਸੀਂ ਮਸਲਾ ਹੱਲ ਕਰਤਾ ਆ। ਮੈਂ ਤਾਂ ਨਹੀਂ ਕਹਿੰਦੀ, ਅਸੀਂ ਤਾਂ ਨਹੀਂ ਚੁੱਪ ਬੈਠਾਂਗੇ, ਅਸੀਂ ਤਾਂ ਮਤਲਬ ਇਸ ਚੀਜ਼ ਦਾ ਰਿਜ਼ਲਟ ਚਾਹਾਂਗੇ ਵੀ ਪਤਾ ਲੱਗੇ ਵੀਡੀਓ ਜਿਹਨੇ ਵਾਇਰਲ ਕੀਤੀ ਉਹ ਸਾਹਮਣੇ ਆਵੇ, ਕਿਹਨੇ ਵਾਇਰਲ ਕੀਤੀ ਹੈ ਵੀਡੀਓ। ਤੇ ਫਿਰ ਚਾਹੇ ਉਹ ਗੁਰਮਨ ਨੇ ਕੀਤੀ ਹੋਵੇ, ਚਾਹੇ ਪ੍ਰਭ ਨੇ ਕੀਤੀ ਹੋਵੇ, ਚਾਹੇ ਕਿਸੇ ਚੌਥੇ ਬੰਦੇ ਨੇ ਕੀਤੀ ਹੋਵੇ, ਜਿਸ ਵੀ ਬੰਦੇ ਨੇ ਵੀਡੀਓਜ਼ ਵਾਇਰਲ ਕੀਤੀਆਂ, ਜੋ ਦੇਖੋ ਤੁਹਾਡੇ ਵਿੱਚ ਹੋਇਆ ਉਹ ਪਰਸਨਲ ਇਸ਼ੂ ਆ ਤੁਹਾਡਾ, ਠੀਕ ਆ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਨਸ਼ੇ ਦੀ ਹਾਲਤ ਦੇ ਵਿੱਚ ਦੋ ਬੰਦਿਆਂ ਨੇ ਰਿਲੇਸ਼ਨ ਬਣਾਈ, ਤੁਸੀਂ ਉਹਨਾਂ ਦੋਨਾਂ ਬੰਦਿਆਂ ਨੂੰ ਛੱਡਤਾ। ਕਿਵੇਂ ਛੱਡ ਸਕਦੇ ਹੋ ਤੁਸੀਂ ਕਿਸੇ ਨੂੰ ਤੁਹਾਡੇ ਨਾਲ, ਜੇ ਕਿਸੇ ਨੇ ਤੁਹਾਡੇ ਨਾਲ ਇਹੋ ਜਿਹਾ ਹੀਨੀਅਸ ਕ੍ਰਾਈਮ ਕੀਤਾ, ਤੁਸੀਂ ਉਸ ਬੰਦੇ ਨੂੰ ਛੱਡ ਵੀ ਕਿਵੇਂ ਸਕਦੇ ਹੋ? ਕਿਵੇਂ ਬਖਸ਼ ਸਕਦੇ ਹੋ? ਜਦ ਤੱਕ ਮਸਲਾ ਤੁਹਾਡਾ ਤੇ ਇਕੱਲੇ ਪ੍ਰਭ ਦਾ ਹੋਵੇ ਜੇ, ਠੀਕ ਆ, it is okay, ਠੀਕ ਹੈ। ਪਹਿਲਾਂ ਤੁਸੀਂ ਮਤਲਬ ਤੁਹਾਡਾ ਦੋਨਾਂ ਦਾ ਮਸਲਾ ਆ, ਤੁਸੀਂ ਦੋਨੋਂ ਪਰਿਵਾਰ 'ਚ ਬੈਠ ਕੇ ਸੋਲਵ ਕਰ ਲੈਂਦੇ, ਬਟ ਜਦੋਂ ਇੱਕ ਵਿੱਚ ਤੁਸੀਂ ਤੀਜੇ ਬੰਦੇ ਦੇ ਉੱਤੇ ਵੀ ਇਲਜ਼ਾਮ ਲਾਇਆ ਕਿ ਉਸ ਬੰਦੇ ਨੇ ਵੀ ਤੁਹਾਡੇ ਨਾਲ ਰਿਲੇਸ਼ਨ ਬਣਾਏ, ਉਸ ਬੰਦੇ ਨੇ ਤੁਹਾਡੇ ਨਾਲ ਧੱਕਾ ਕੀਤਾ, ਤਾਂ ਤੁਸੀਂ ਉਸ ਬੰਦੇ ਨੂੰ ਕਿਵੇਂ ਛੱਡ ਸਕਦੇ ਹੋ? ਅੱਜ ਉਹਨੇ ਤੁਹਾਡੇ ਨਾਲ ਐ ਕੀਤਾ, ਕੱਲ੍ਹ ਨੂੰ ਕਿਸੇ ਹੋਰ ਨਾਲ ਕਰੂਗਾ। ਤੁਸੀਂ ਇਸ ਚੀਜ਼ ਨੂੰ ਤਾਂ ਦੇਖੋ ਨਾ, ਅੱਜ ਤੁਹਾਡੀ ਜ਼ਿੰਦਗੀ ਬਚ ਗਈ ਆ, ਜਿਸ ਬੰਦੇ ਨੇ ਗਲਤ ਕੀਤਾ ਕੱਲ੍ਹ ਨੂੰ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਕਰੂਗਾ।